ਲੇਬਰ ਪਾਰਟੀ ਦੇ ਸਰ ਕੀਅਰ ਸਟਾਰਮਰ ਬ੍ਰਿਟੇਨ ਦੇ ਅਗਲੇ ਪ੍ਰਧਾਨ ਮੰਤਰੀ ਹੋਣਗੇ, ਜਦੋਂ ਕਿ ਦੋ ਹਜ਼ਾਰ ਬਾਈ ਤੋਂ ਕੰਜ਼ਰਵੇਟਿਵ ਪਾਰਟੀ ਦੀ ਅਗਵਾਈ ਕਰ ਰਹੇ ਰਿਸ਼ੀ ਸੁਨਕ ਨੂੰ ਸਿਰਫ ਇੱਕ ਸੌ ਉੱਨੀ ਸੀਟਾਂ ਹੀ ਹਾਸਲ ਹੋਈਆਂ ਹਨ। ਰਿਸ਼ੀ ਸੁਨਕ ਨੇ ਆਪਣੀ ਹਾਰ ਨੂੰ ਕਬੂਲਿਆ ਹੈ ਅਤੇ ਆਪਣੀ ਹਾਰ ਦੀ ਪਾਰਟੀ ਤੋਂ ਮਾਫੀ ਮੰਗ ਲਈ ਹੈ। ਰਿਸ਼ੀ ਸੁਨਕ ਨੇ ਸਰ ਕੀਅਰ ਸਟਾਰਮਰ ਨੂੰ ਫੋਨ ਕਰ ਜਿੱਤ ਦੀ ਵਧਾਈ ਵੀ ਦਿੱਤੀ ਹੈ। ਰਿਸ਼ੀ ਸੁਨਕ ਨੇ ਆਪਣੀ ਸੀਟ ਰਿਚਮੰਡ ਅਤੇ ਨੋਰਥੈਂਪਟਨ ਤੋਂ ਜਿੱਤ ਹਾਸਲ ਕੀਤੀ ਹੈ। ਦੂਜੀ ਤਰਫ ਲੇਬਰ ਪਾਰਟੀ ਦੇ ਪ੍ਰਧਾਨ ਮੰਤਰੀ ਕੈਂਡੀਡੇਟ ਨੇ ਆਪਣੀ ਸੀਟ ਲੰਡਨ ਤੋਂ ਹੋਲਬੋਰਨ ਅਤੇ ਸੈਂਟ ਪੈਂਕਰਸ ਤੋਂ ਵੀ ਜਿੱਤ ਹਾਸਲ ਕੀਤੀ ਹੈ। ਉਣੰਜਾ ਦਿਨਾਂ ਤੱਕ ਬ੍ਰਿਟੇਨ ਦੀ ਪ੍ਰਧਾਨ ਮੰਤਰੀ ਰਹਿਣ ਵਾਲੀ ਲਿਜ਼ ਟਰਸ ਆਪਣੀ ਸੀਟ ਹਾਰ ਚੁੱਕੀ ਹੈ। ਲੇਬਰ ਪਾਰਟੀ ਦੇ ਟੈਰੀ ਜੈਰੀ ਨੇ ਉਹਨਾਂ ਨੂੰ ਛੇ ਸੌ ਸੀਟਾਂ ਤੋਂ ਨੋਰਫੋਕ ਸੀਟ ਤੋਂ ਹਰਾਇਆ ਹੈ। ਇਸ ਵਾਰ ਬ੍ਰਿਟੇਨ ਪਾਰਲੀਮੈਂਟ ਦੇ ਵਿੱਚ ਦੋ ਸੌ ਬਤਾਲੀ ਮਹਿਲਾਵਾਂ ਦੀ ਗਿਣਤੀ ਰਹਿਣ ਵਾਲੀ ਹੈ, ਜੋ ਕਿ ਸੈਂਤੀ ਪਰਸੈਂਟ ਹੈ। ਦੱਸਿਆ ਜਾ ਰਿਹਾ ਹੈ ਕਿ ਦੋ ਹਜ਼ਾਰ ਉੱਨੀ ਨਾਲੋਂ ਇਹ ਗਿਣਤੀ ਵੱਧ ਹੈ, ਕਿਉਂਕਿ ਦੋ ਹਜ਼ਾਰ ਉੱਨੀ ਵਿੱਚ ਇਹ ਗਿਣਤੀ ਕੇਵਲ ਦੋ ਸੌ ਵੀਹ ਸੀ। ਬ੍ਰਿਟੇਨ 'ਚ ਚੌਦਾਂ ਸਾਲਾਂ ਬਾਅਦ ਲੇਬਰ ਪਾਰਟੀ ਨੇ ਸੱਤਾ 'ਚ ਵਾਪਸੀ ਕਰ ਲਈ ਹੈ। ਲੇਬਰ ਪਾਰਟੀ ਨੂੰ ਛੇ ਸੌ ਪੰਜਾਹ ਵਿੱਚੋਂ ਚਾਰ ਸੌ ਦਸ ਸੀਟਾਂ ਹਾਸਿਲ ਹੋਈਆਂ ਹਨ। ਬ੍ਰਿਟੇਨ ਦੇ ਵਿੱਚ ਸਰਕਾਰ ਬਣਾਉਣ ਦੇ ਲਈ ਤਿੰਨ ਸੌ ਛੱਬੀ ਸੀਟਾਂ ਦੀ ਜ਼ਰੂਰਤ ਹੁੰਦੀ ਹੈ। ਚੌਦਾਂ ਸਾਲਾਂ ਬਾਅਦ ਯੂਕੇ ਦੇ ਲੋਕਾਂ ਨੇ ਬਦਲਾਅ ਦਾ ਰਾਹ ਚੁਣਿਆ ਹੈ ਅਤੇ ਰਿਸ਼ੀ ਸੁਨਕ ਵਰਗਾ ਭਾਰਤੀ ਮੂਲ ਦਾ ਚਿਹਰਾ ਵੀ ਕੰਜ਼ਰਵੇਟਿਵ ਪਾਰਟੀ ਦੀ ਸਰਕਾਰ ਨਹੀਂ ਬਚਾ ਸਕਿਆ। ਸੋ ਹੁਣ ਦੇਖਣਾ ਹੋਵੇਗਾ ਕਿ ਚੌਦਾਂ ਸਾਲਾਂ ਬਾਅਦ ਮੁੜ ਵਾਪਸੀ ਕੀਤੀ ਲੇਬਰ ਪਾਰਟੀ ਲੋਕਾਂ ਦੀ ਉਮੀਦਾਂ ਤੇ ਕਿੰਨਾ ਖਰਾ ਉਤਰ ਪਾਉਂਦੀ ਹੈ। ਕੈਮਰਾਮੈਨ ਆਰਬੀ ਦੇ ਨਾਲ ਰਾਜਨ ਸ਼ਰਮਾ, Daily Post Punjab Haryana Himachal, England. Labour party ਦੇ ਸਰ ਕੀਅਰ ਸਟਾਰਮਰ ਬ੍ਰਿਟੇਨ ਦੇ ਅਗਲੇ ਪ੍ਰਧਾਨ ਮੰਤਰੀ ਹੋਣਗੇ, ਜਦੋਂ ਕਿ ਦੋ ਹਜ਼ਾਰ ਬਾਈ ਤੋਂ ਕੰਜ਼ਰਵੇਟਿਵ ਪਾਰਟੀ ਦੀ ਅਗਵਾਈ ਕਰ ਰਹੇ ਰਿਸ਼ੀ ਸੁਨਕ ਨੂੰ ਸਿਰਫ ਇੱਕ ਸੌ ਉੱਨੀ ਸੀਟਾਂ ਹੀ ਹਾਸਲ ਹੋਈਆਂ ਹਨ। ਰਿਸ਼ੀ ਸੁਨਕ ਨੇ ਆਪਣੀ ਹਾਰ ਨੂੰ ਕਬੂਲਿਆ ਹੈ ਅਤੇ ਆਪਣੀ ਹਾਰ ਦੀ ਪਾਰਟੀ ਤੋਂ ਮਾਫੀ ਮੰਗ ਲਈ ਹੈ। ਰਿਸ਼ੀ ਸੁਨਕ ਨੇ ਸਰ ਕੀਅਰ ਸਟਾਰਮਰ ਨੂੰ ਫੋਨ ਕਰ ਜਿੱਤ ਦੀ ਵਧਾਈ ਵੀ ਦਿੱਤੀ ਹੈ। ਰਿਸ਼ੀ ਸੁਨਕ ਨੇ ਆਪਣੀ ਸੀਟ ਰਿਚਮੰਡ ਅਤੇ ਨੋਰਥੈਂਪਟਨ ਤੋਂ ਜਿੱਤ ਹਾਸਲ ਕੀਤੀ ਹੈ। ਦੂਜੀ ਤਰਫ ਲੇਬਰ ਪਾਰਟੀ ਦੇ ਪ੍ਰਧਾਨ ਮੰਤਰੀ ਕੈਂਡੀਡੇਟ ਨੇ ਆਪਣੀ ਸੀਟ ਲੰਡਨ ਤੋਂ ਹੋਲਬੋਰਨ ਅਤੇ ਸੈਂਟ ਪੈਂਕਰਸ ਤੋਂ ਵੀ ਜਿੱਤ ਹਾਸਲ ਕੀਤੀ ਹੈ। ਉਣੰਜਾ ਦਿਨਾਂ ਤੱਕ ਬ੍ਰਿਟੇਨ ਦੀ ਪ੍ਰਧਾਨ ਮੰਤਰੀ ਰਹਿਣ ਵਾਲੀ ਲਿਜ਼ ਟਰਸ ਆਪਣੀ ਸੀਟ ਹਾਰ ਚੁੱਕੀ ਹੈ। ਲੇਬਰ ਪਾਰਟੀ ਦੇ ਟੈਰੀ ਜੈਰੀ ਨੇ ਉਹਨਾਂ ਨੂੰ ਛੇ ਸੌ ਸੀਟਾਂ ਤੋਂ ਨੋਰਫੋਕ ਸੀਟ ਤੋਂ ਹਰਾਇਆ ਹੈ। ਇਸ ਵਾਰ ਬ੍ਰਿਟੇਨ ਪਾਰਲੀਮੈਂਟ ਦੇ ਵਿੱਚ ਦੋ ਸੌ ਬਤਾਲੀ ਮਹਿਲਾਵਾਂ ਦੀ ਗਿਣਤੀ ਰਹਿਣ ਵਾਲੀ ਹੈ, ਜੋ ਕਿ ਸੈਂਤੀ ਪਰਸੈਂਟ ਹੈ। ਦੱਸਿਆ ਜਾ ਰਿਹਾ ਹੈ ਕਿ ਦੋ ਹਜ਼ਾਰ ਉੱਨੀ ਨਾਲੋਂ ਇਹ ਗਿਣਤੀ ਵੱਧ ਹੈ, ਕਿਉਂਕਿ ਦੋ ਹਜ਼ਾਰ ਉੱਨੀ ਵਿੱਚ ਇਹ ਗਿਣਤੀ ਕੇਵਲ ਦੋ ਸੌ ਵੀਹ ਸੀ। ਬ੍ਰਿਟੇਨ 'ਚ ਚੌਦਾਂ ਸਾਲਾਂ ਬਾਅਦ ਲੇਬਰ ਪਾਰਟੀ ਨੇ ਸੱਤਾ 'ਚ ਵਾਪਸੀ ਕਰ ਲਈ ਹੈ। ਲੇਬਰ ਪਾਰਟੀ ਨੂੰ ਛੇ ਸੌ ਪੰਜਾਹ ਵਿੱਚੋਂ ਚਾਰ ਸੌ ਦਸ ਸੀਟਾਂ ਹਾਸਿਲ ਹੋਈਆਂ ਹਨ। ਬ੍ਰਿਟੇਨ ਦੇ ਵਿੱਚ ਸਰਕਾਰ ਬਣਾਉਣ ਦੇ ਲਈ ਤਿੰਨ ਸੌ ਛੱਬੀ ਸੀਟਾਂ ਦੀ ਜ਼ਰੂਰਤ ਹੁੰਦੀ ਹੈ। ਚੌਦਾਂ ਸਾਲਾਂ ਬਾਅਦ ਯੂਕੇ ਦੇ ਲੋਕਾਂ ਨੇ ਬਦਲਾਅ ਦਾ ਰਾਹ ਚੁਣਿਆ ਹੈ ਅਤੇ ਰਿਸ਼ੀ ਸੁਨਕ ਵਰਗਾ ਭਾਰਤੀ ਮੂਲ ਦਾ ਚਿਹਰਾ ਵੀ ਕੰਜ਼ਰਵੇਟਿਵ ਪਾਰਟੀ ਦੀ ਸਰਕਾਰ ਨਹੀਂ ਬਚਾ ਸਕਿਆ। ਸੋ ਹੁਣ ਦੇਖਣਾ ਹੋਵੇਗਾ ਕਿ ਚੌਦਾਂ ਸਾਲਾਂ ਬਾਅਦ ਮੁੜ ਵਾਪਸੀ ਕੀਤੀ ਲੇਬਰ ਪਾਰਟੀ ਲੋਕਾਂ ਦੀ ਉਮੀਦਾਂ ਤੇ ਕਿੰਨਾ ਖਰਾ ਉਤਰ ਪਾਉਂਦੀ ਹੈ। ਕੈਮਰਾਮੈਨ ਆਰਬੀ ਦੇ ਨਾਲ ਰਾਜਨ ਸ਼ਰਮਾ, Daily Post Punjab Haryana Himachal, England.
ਲੇਬਰ ਪਾਰਟੀ ਦੇ ਸਰ ਕੀਅਰ ਸਟਾਰਮਰ ਬ੍ਰਿਟੇਨ ਦੇ ਅਗਲੇ ਪ੍ਰਧਾਨ ਮੰਤਰੀ ਹੋਣਗੇ, ਜਦੋਂ ਕਿ ਦੋ ਹਜ਼ਾਰ ਬਾਈ ਤੋਂ ਕੰਜ਼ਰਵੇਟਿਵ ਪਾਰਟੀ ਦੀ ਅਗਵਾਈ ਕਰ ਰਹੇ ਰਿਸ਼ੀ ਸੁਨਕ ਨੂੰ ਸਿਰਫ ਇੱਕ ਸੌ ਉੱਨੀ ਸੀਟਾਂ ਹੀ ਹਾਸਲ ਹੋਈਆਂ ਹਨ। ਰਿਸ਼ੀ ਸੁਨਕ ਨੇ ਆਪਣੀ ਹਾਰ ਨੂੰ ਕਬੂਲਿਆ ਹੈ ਅਤੇ ਆਪਣੀ ਹਾਰ ਦੀ ਪਾਰਟੀ ਤੋਂ ਮਾਫੀ ਮੰਗ ਲਈ ਹੈ। ਰਿਸ਼ੀ ਸੁਨਕ ਨੇ ਸਰ ਕੀਅਰ ਸਟਾਰਮਰ ਨੂੰ ਫੋਨ ਕਰ ਜਿੱਤ ਦੀ ਵਧਾਈ ਵੀ ਦਿੱਤੀ ਹੈ। ਰਿਸ਼ੀ ਸੁਨਕ ਨੇ ਆਪਣੀ ਸੀਟ ਰਿਚਮੰਡ ਅਤੇ ਨੋਰਥੈਂਪਟਨ ਤੋਂ ਜਿੱਤ ਹਾਸਲ ਕੀਤੀ ਹੈ। ਦੂਜੀ ਤਰਫ ਲੇਬਰ ਪਾਰਟੀ ਦੇ ਪ੍ਰਧਾਨ ਮੰਤਰੀ ਕੈਂਡੀਡੇਟ ਨੇ ਆਪਣੀ ਸੀਟ ਲੰਡਨ ਤੋਂ ਹੋਲਬੋਰਨ ਅਤੇ ਸੈਂਟ ਪੈਂਕਰਸ ਤੋਂ ਵੀ ਜਿੱਤ ਹਾਸਲ ਕੀਤੀ ਹੈ। ਉਣੰਜਾ ਦਿਨਾਂ ਤੱਕ ਬ੍ਰਿਟੇਨ ਦੀ ਪ੍ਰਧਾਨ ਮੰਤਰੀ ਰਹਿਣ ਵਾਲੀ ਲਿਜ਼ ਟਰਸ ਆਪਣੀ ਸੀਟ ਹਾਰ ਚੁੱਕੀ ਹੈ। ਲੇਬਰ ਪਾਰਟੀ ਦੇ ਟੈਰੀ ਜੈਰੀ ਨੇ ਉਹਨਾਂ ਨੂੰ ਛੇ ਸੌ ਸੀਟਾਂ ਤੋਂ ਨੋਰਫੋਕ ਸੀਟ ਤੋਂ ਹਰਾਇਆ ਹੈ। ਇਸ ਵਾਰ ਬ੍ਰਿਟੇਨ ਪਾਰਲੀਮੈਂਟ ਦੇ ਵਿੱਚ ਦੋ ਸੌ ਬਤਾਲੀ ਮਹਿਲਾਵਾਂ ਦੀ ਗਿਣਤੀ ਰਹਿਣ ਵਾਲੀ ਹੈ, ਜੋ ਕਿ ਸੈਂਤੀ ਪਰਸੈਂਟ ਹੈ। ਦੱਸਿਆ ਜਾ ਰਿਹਾ ਹੈ ਕਿ ਦੋ ਹਜ਼ਾਰ ਉੱਨੀ ਨਾਲੋਂ ਇਹ ਗਿਣਤੀ ਵੱਧ ਹੈ, ਕਿਉਂਕਿ ਦੋ ਹਜ਼ਾਰ ਉੱਨੀ ਵਿੱਚ ਇਹ ਗਿਣਤੀ ਕੇਵਲ ਦੋ ਸੌ ਵੀਹ ਸੀ। ਬ੍ਰਿਟੇਨ 'ਚ ਚੌਦਾਂ ਸਾਲਾਂ ਬਾਅਦ ਲੇਬਰ ਪਾਰਟੀ ਨੇ ਸੱਤਾ 'ਚ ਵਾਪਸੀ ਕਰ ਲਈ ਹੈ। ਲੇਬਰ ਪਾਰਟੀ ਨੂੰ ਛੇ ਸੌ ਪੰਜਾਹ ਵਿੱਚੋਂ ਚਾਰ ਸੌ ਦਸ ਸੀਟਾਂ ਹਾਸਿਲ ਹੋਈਆਂ ਹਨ। ਬ੍ਰਿਟੇਨ ਦੇ ਵਿੱਚ ਸਰਕਾਰ ਬਣਾਉਣ ਦੇ ਲਈ ਤਿੰਨ ਸੌ ਛੱਬੀ ਸੀਟਾਂ ਦੀ ਜ਼ਰੂਰਤ ਹੁੰਦੀ ਹੈ। ਚੌਦਾਂ ਸਾਲਾਂ ਬਾਅਦ ਯੂਕੇ ਦੇ ਲੋਕਾਂ ਨੇ ਬਦਲਾਅ ਦਾ ਰਾਹ ਚੁਣਿਆ ਹੈ ਅਤੇ ਰਿਸ਼ੀ ਸੁਨਕ ਵਰਗਾ ਭਾਰਤੀ ਮੂਲ ਦਾ ਚਿਹਰਾ ਵੀ ਕੰਜ਼ਰਵੇਟਿਵ ਪਾਰਟੀ ਦੀ ਸਰਕਾਰ ਨਹੀਂ ਬਚਾ ਸਕਿਆ। ਸੋ ਹੁਣ ਦੇਖਣਾ ਹੋਵੇਗਾ ਕਿ ਚੌਦਾਂ ਸਾਲਾਂ ਬਾਅਦ ਮੁੜ ਵਾਪਸੀ ਕੀਤੀ ਲੇਬਰ ਪਾਰਟੀ ਲੋਕਾਂ ਦੀ ਉਮੀਦਾਂ ਤੇ ਕਿੰਨਾ ਖਰਾ ਉਤਰ ਪਾਉਂਦੀ ਹੈ। ਕੈਮਰਾਮੈਨ ਆਰਬੀ ਦੇ ਨਾਲ ਰਾਜਨ ਸ਼ਰਮਾ, Daily Post Punjab, Haryana, Himachal, England.